ਛੋਟੇ ਹੁੰਦਿਆਂ ਦੀ ਇੱਕ ਜਿਹੜੀ ਯਾਦ ਹੈਗੀ ਆ, ਹਮੇਸ਼ਾ ਲਈ ਚੇਤਿਆਂ ਦੇ ਵਿੱਚ ਉੱਕਰ ਚੁੱਕੀ ਆ, ਉਹ ਹੈਗੀ ਆ ਕਿ ਅਸਮਾਨ ਦੇ ਵਿੱਚ ਗਿਲਝਾਂ ਦਾ ਗੋਲ-ਗੋਲ ਜਿਹੇ ਚੱਕਰ ਕੱਢੀ ਜਾਣਾ ਤੇ ਅਸੀਂ ਛੋਟੇ ਹੁੰਦਿਆਂ ਨੇ ਪਤਾ ਹੀ ਨਹੀਂ ਕਿੰਨਾ ਕੁ ਟਾਈਮ ਮੰਜਿਆਂ ਤੇ ਪਿਆਂ ਨੇ ਉਹਨਾਂ ਨੂੰ ਗੇੜੇ ਕੱਢਦੇ, ਗੋਲ-ਗੋਲ ਚੱਕਰ ਜਿਹੇ ਘੁਮਾਉਂਦੇ ਦੇਖੀ ਜਾਣਾ। ਨਾ ਉਦੋਂ ਫੇਸਬੁੱਕ ਹੁੰਦਾ ਸੀ, ਨਾ ਸੋਸ਼ਲ ਮੀਡੀਆ ਹੁੰਦਾ ਸੀ ਤੇ ਨਾ ਹੀ ਫੋਨ ਹੁੰਦੇ ਸੀ। ਹੁਣ ਅੱਜ ਨਾ ਉਹ ਸਮੇਂ ਰਹੇ ਆ ਤੇ ਨਾ ਉਹ ਗਿਲਝਾਂ ਰਹੀਆਂ ਨੇ। ਪਰ ਅੱਜ ਦਾ ਆਪਣਾ ਵੀਡੀਓ ਸਮੇਂ ਦੀ ਚੇਂਜ ਦੇ ਬਾਰੇ 'ਚ ਨਹੀਂ ਹੈਗਾ। ਅੱਜ ਦਾ ਆਪਣਾ ਵੀਡੀਓ ਹੈਗਾ ਉਹਨਾਂ ਗਿਲਝਾਂ ਦੇ ਬਾਰੇ 'ਚ। ਇੱਕ ਟਾਈਮ ਸੀ ਜਦੋਂ ਗਿਲਝਾਂ ਇੰਡੀਆ ਦੇ ਅਸਮਾਨ ਦੇ ਉੱਪਰ ਰਾਜ ਕਰਦੀਆਂ ਹੁੰਦੀਆਂ ਸੀ। ਜਿੱਥੇ ਵੀ ਕਿਤੇ ਇਹਨਾਂ ਨੇ ਗੋਲ-ਗੋਲ ਚੱਕਰ ਕੱਢਣੇ ਸ਼ੁਰੂ ਕਰ ਦੇਣੇ ਤਾਂ ਈਵਨ ਸਾਡੇ ਵਰਗਿਆਂ ਨੂੰ, ਨਿੱਕੇ ਨਿਆਣਿਆਂ ਨੂੰ ਵੀ ਪਤਾ ਹੁੰਦਾ ਸੀ ਕਿ ਇਹਦੇ ਥੱਲੇ ਹੀ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਕੋਈ ਨਾ ਕੋਈ ਜਾਨਵਰ ਮਰਿਆ ਹੋਇਆ ਜ਼ਰੂਰ ਹੈਗਾ ਵਾ। ਹੁਣ ਸੁਹੱਪਣ ਆਪਣੇ ਆਪ ਦੇ ਵਿੱਚ ਹੀ ਕਿਸੇ ਵੀ ਇਨਸਾਨ ਦਾ ਕਿਸੇ ਦੇ ਪ੍ਰਤੀ ਕੋਈ ਨਜ਼ਰੀਆ ਬਣਾਉਣ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ। ਹੁਣ ਜਿਹੜੀਆਂ ਇਹ ਗਿਲਝਾਂ ਹੁੰਦੀਆਂ ਸੀ, ਇਹ ਇੰਨੇ ਸੋਹਣੇ ਕੋਈ ਜੀਵ ਤਾਂ ਨਹੀਂ ਸੀਗੇ। ਇਸੇ ਕਰਕੇ ਬਹੁਤ ਸਾਰੇ ਕਾਰਟੂਨਾਂ ਦੇ ਵਿੱਚ, ਫਿਲਮਾਂ ਦੇ ਵਿੱਚ ਵੀ ਇਹਨਾਂ ਨੂੰ ਇੱਕ ਵਿਲਨ ਦੇ ਤੌਰ ਤੇ ਹੀ ਦਿਖਾਇਆ ਜਾਂਦਾ ਰਿਹਾ। ਪਰ ਅਸਲ ਦੇ ਵਿੱਚ ਉਹ ਸਾਨੂੰ ਹੁਣ ਵੱਡੇ ਹੋ ਕੇ ਪਤਾ ਲੱਗਿਆ ਤੇ ਉਦੋਂ ਪਤਾ ਲੱਗਿਆ ਜਦੋਂ ਇਹ ਪੰਛੀ ਇੱਥੋਂ ਜਾ ਚੁੱਕੇ ਆ ਕਿ ਅਸਲ 'ਚ ਸਾਨੂੰ ਇਹਨਾਂ ਦਾ ਕਿੰਨਾ ਜ਼ਿਆਦਾ ਬੈਨੀਫਿਟ ਸੀ। ਪੂਰੀ ਦੁਨੀਆ ਦੇ ਨਾਲੋਂ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਾਨਵਰ ਪਾਏ ਜਾਂਦੇ ਆ। ਗਿਣਤੀ ਹੈਗੀ ਆ 500 ਮਿਲੀਅਨ ਤੋਂ ਵੀ ਜ਼ਿਆਦਾ। ਹੁਣ ਜਦੋਂ ਇਹ ਜਾਨਵਰ ਮਰਦੇ ਆ ਤਾਂ ਉਸ ਤੋਂ ਬਾਅਦ ਇੱਕ ਨੈਚੁਰਲ ਡੀਕੰਪੋਜੀਸ਼ਨ ਸ਼ੁਰੂ ਹੁੰਦੀ ਆ। ਇਹਨਾਂ ਦੀ ਸਾਫ਼ ਸਫਾਈ ਹੋਣੀ ਬਹੁਤ ਜ਼ਰੂਰੀ ਆ। ਜੇ ਸਾਫ਼ ਸਫਾਈ ਇਹਨਾਂ ਦੀ ਨਹੀਂ ਹੁੰਦੀ ਤਾਂ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾ ਵਾ। ਤਾਂ ਸਾਨੂੰ ਇਹਨਾਂ ਬਿਮਾਰੀਆਂ ਨੂੰ ਰੋਕਣ ਦੇ ਲਈ ਚਾਹੀਦੇ ਆ ਕੋਈ ਕੁਦਰਤੀ ਸਾਫ਼ ਕਰਨ ਵਾਲੇ, ਤੇ ਜਿਹੜੇ ਹੁੰਦੇ ਸੀਗੇ ਇਹ ਗਿਲਜ। ਪਰ ਜਿਹੜੀ ਸਾਡੇ ਵਾਲੀ ਜਨਰੇਸ਼ਨ ਆ, ਜਿਨ੍ਹਾਂ ਨੇ ਬਚਪਨ ਦੇ ਵਿੱਚ ਇਹ ਸਾਰੇ ਗਿਲਜ ਦੇਖੇ ਸੀਗੇ, ਉਹਨਾਂ ਨੇ ਇੱਕ ਚੀਜ਼ ਨੋਟ ਕੀਤੀ ਹੋਊ, ਪਿਛਲੇ ਕੁਝ ਸਾਲਾਂ ਦੇ ਵਿੱਚ ਗਿਲਜ ਪੂਰੀ ਤਰ੍ਹਾਂ ਦੇ ਨਾਲ ਅਸਮਾਨ ਦੇ ਵਿੱਚੋਂ ਗਾਇਬ ਹੋ ਗਏ। ਇੱਕ ਸਟੱਡੀ ਇਹਦੇ ਉੱਪਰ ਕੀਤੀ ਆ ਯੂਨੀਵਰਸਿਟੀ ਆਫ ਸ਼ਿਕਾਗੋ ਨੇ। ਬੰਦੇ ਅਮਰੀਕਾ ਦੇ ਆ ਤੇ ਫਿਕਰ ਉਹਨਾਂ ਨੂੰ ਹੈਗਾ ਇੰਡੀਆ ਦੀਆਂ ਗਿਲਜਾਂ ਦਾ। ਤੇ ਉਹਨਾਂ ਦੀ ਸਟੱਡੀ ਦੇ ਅਕੋਰਡਿੰਗ 1990 ਤੋਂ ਲੈ ਕੇ ਸਾਲ 2007 ਤੱਕ ਇੰਡੀਆ ਦੇ ਵਿੱਚ ਤਕਰੀਬਨ 99% ਗਿਲਜ ਖਤਮ ਹੋ ਚੁੱਕੇ ਆ। ਮਤਲਬ 100 ਦੇ ਪਿੱਛੇ ਸਿਰਫ ਇੱਕ ਗਿਲਜ ਬਾਕੀ ਆ। 1990ਵਿਆਂ ਤੱਕ ਇੰਡੀਆ ਦੇ ਵਿੱਚ ਤਕਰੀਬਨ 40 ਤੋਂ 50 ਮਿਲੀਅਨ ਗਿਲਜ ਪਾਏ ਜਾਂਦੇ ਸੀ, ਮਤਲਬ ਤਕਰੀਬਨ 5 ਕਰੋੜ। ਹੁਣ ਤੁਸੀਂ ਦੇਖੋ ਵੀ 5 ਕਰੋੜ ਸਾਡੇ ਕੋਲ ਇਸ ਤਰ੍ਹਾਂ ਦੇ ਜੀਵ ਸੀਗੇ ਜਿਹੜੇ ਇੱਕ ਕੁਦਰਤੀ ਕਲੀਨਰ ਦਾ ਕੰਮ ਕਰਦੇ ਸੀ। 15 ਸਾਲਾਂ ਦੇ ਇੱਕ ਛੋਟੇ ਜਿਹੇ ਵਕਫੇ ਦੇ ਵਿੱਚ ਹੀ 5 ਕਰੋੜ ਇਹਨਾਂ ਜੀਵਾਂ ਦਾ ਟੋਟਲੀ ਖਤਮ ਹੋ ਜਾਣਾ, ਇਹ itihas ਦੇ ਵਿੱਚ ਕਿਸੇ ਵੀ ਇੱਕ ਪ੍ਰਜਾਤੀ ਦਾ ਸਭ ਤੋਂ ਛੇਤੀ ਖਤਮ ਹੋਣ ਦਾ ਇੱਕ ਰੈਕੋਰਡ ਆ। ਹੁਣ ਗਿਲਜਾਂ ਦੇ ਵਿੱਚ ਵੀ ਅੱਗੇ ਅੱਗੇ ਪ੍ਰਜਾਤੀਆਂ ਨੇ, ਜਿਹੜੀਆਂ ਤਿੰਨ ਇੰਡੀਆ ਦੇ ਵਿੱਚ ਖਾਸ ਤੌਰ ਤੇ ਪਾਈਆਂ ਜਾਂਦੀਆਂ ਸੀ ਤੇ ਜਿਹੜੀਆਂ ਆਲਮੋਸਟ ਖਤਮ ਹੋ ਗਈਆਂ, ਉਹ ਹੈਗੀਆਂ ਨੇ, ਇੱਕ ਤਾਂ ਹੈਗੀ ਆ ਵਾਈਟ ਰੰਪ, 98% ਖਤਮ ਹੋ ਚੁੱਕੇ ਆ। ਦੂਸਰੇ ਹੈਗੇ ਇੰਡੀਅਨ vulture, 95% ਖਤਮ ਹੋ ਗਏ। ਤੀਸਰੇ ਹੈਗੇ ਆ ਰੈੱਡ ਹੈਡਡ, ਇਹਨਾਂ ਦੀ ਗਰਦਨ ਲਾਲ ਰੰਗ ਦੀ ਹੁੰਦੀ ਆ, ਇਹ 91% ਤੱਕ ਖਤਮ ਹੋ ਚੁੱਕੇ ਆ। ਤੇ ਅੱਜ ਦਾ ਸਾਡਾ ਹਾਲ ਇਹ ਆ ਕਿ ਇੰਡੀਆ ਦੇ ਦੱਖਣੀ ਪ੍ਰਾਂਤਾਂ ਦੇ ਵਿੱਚ ਟੋਟਲ ਗਿਲਜਾਂ ਦੀ ਗਿਣਤੀ ਕਿੰਨੀ ਬਚੀ ਆ? ਸਿਰਫ 320। ਸਾਲ 1990 ਤੱਕ ਜਿੱਥੇ ਪੂਰੇ ਇੰਡੀਆ 'ਚ 5 ਕਰੋੜ ਗਿਲਜ ਸੀਗੇ, ਉੱਥੇ ਸਿਰਫ 320 ਬਚੇ ਆ ਹੁਣ ਦੱਖਣੀ ਪ੍ਰਾਂਤਾਂ 'ਚ। ਹੁਣ ਹੋ ਸਕਦਾ ਵੀਡੀਓ ਦੇਖਣ ਵਾਲਾ ਕੋਈ ਨਾ ਕੋਈ ਦੋਸਤ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆ ਰਹੀ ਹੋਵੇ ਕਿ ਯਾਰ, ਇਸ਼ੂ ਤਾਂ ਹੋਰ ਬਹੁਤ ਵੱਡੇ ਆ, ਤੂੰ ਕਿੱਥੇ ਗਿਲਝਾਂ ਨੂੰ ਲੈ ਕੇ ਬਹਿ ਗਿਆ ਇੱਥੇ, ਕਿ ਇੱਥੇ ਤਾਂ ਬੰਦੇ ਨਿੱਤ ਮਰੀ ਜਾਂਦੇ ਆ ਤੇ ਜੇ ਗਿਲਜ ਮਰ ਵੀ ਗਏ ਸਾਨੂੰ ਕੀ ਫਰਕ ਪੈਂਦਾ। ਮੈਂ ਹੁਣ ਤੁਹਾਨੂੰ ਇਹ ਦੱਸ ਰਿਹਾ ਕਿ ਗਿਲਜਾਂ ਦੇ ਜਾਣ ਦੇ ਨਾਲ ਸਾਨੂੰ ਕੀ ਫਰਕ ਪਿਆ ਵਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਉਸ ਕਾਰਨ ਦੀ, ਜਿਸ ਇੱਕ ਬਿਲਕੁਲ ਛੋਟੇ ਜਿਹੇ ਕਾਰਨ ਦੇ ਕਰਕੇ 5 ਕਰੋੜ ਤੋਂ ਜ਼ਿਆਦਾ ਇਹ ਸਾਡੇ ਜਿਹੜੇ ਮਿੱਤਰ ਪੰਛੀ ਸੀਗੇ, ਇਹ ਖਤਮ ਹੋ ਚੁੱਕੇ ਆ। ਹੁਣ ਅਸਲ ਦੇ ਵਿੱਚ ਗਿਲਜ ਕਰਦੇ ਕੀ ਸੀ? ਗਿਲਜ ਜਿਹੜੀਆਂ ਜਾਨਵਰਾਂ ਦੀਆਂ ਜਿਹੜੀਆਂ ਬਾਡੀਜ਼ ਹੁੰਦੀਆਂ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਸਾਫ਼ ਕਰਦੇ ਸੀ, ਉਹਨਾਂ ਦੇ ਵਿੱਚ ਬਿਮਾਰੀਆਂ ਫੈਲਣ ਤੋਂ ਰੋਕਦੇ ਸੀ, ਜਿਹੜੀਆਂ ਬਿਮਾਰੀਆਂ ਹਵਾ ਦੇ ਵਿੱਚ ਅਕਸਰ ਫੈਲ ਜਾਂਦੀਆਂ ਨੇ। ਕੱਲੀਆਂ ਹਵਾ ਦੇ ਵਿੱਚ ਹੀ ਨਹੀਂ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਾਨਵਰ ਇਹੋ ਜਿਹੇ ਨੇ ਜਿਹੜੇ ਇੰਡੀਆ ਦੇ ਬਹੁਤ ਸਾਰੇ ਪ੍ਰਾਂਤਾਂ ਦੇ ਵਿੱਚ ਮਰਨ ਤੋਂ ਬਾਅਦ ਉਹਦੇ ਨੇੜੇ ਤੇੜੇ ਪਏ ਰਹਿੰਦੇ ਆ ਤੇ ਹੌਲੀ-ਹੌਲੀ ਕਰਕੇ ਇਹਨਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹੀ ਪੀਣ ਵਾਲੇ ਪਾਣੀ ਦੇ ਵਿੱਚ ਮਿਲ ਜਾਂਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਅ ਰੱਖਦੇ ਸੀਗੇ ਇਹ ਸਾਡੇ ਮਿੱਤਰ ਪੰਛੀ, ਜਿਹੜਾ ਕਿ ਇਹਨਾਂ ਦੇ ਖਤਮ ਹੋਣ ਤੋਂ ਬਾਅਦ ਟੋਟਲ ਖਤਮ ਹੋ ਚੁੱਕੇ ਆ। ਤੇ ਇਹਦਾ ਇੱਕ ਸਿੱਧਾ ਸਿੱਧਾ ਅਸਰ ਸਭ ਤੋਂ ਪਹਿਲਾਂ ਤਾਂ ਪੈਂਦਾ ਇਨਸਾਨ ਦੀ ਆਪਦੀ ਪੋਪੂਲੇਸ਼ਨ ਤੇ। ਇਸ ਤੋਂ ਬਾਅਦ ਜਿੰਨੀਆਂ ਬਿਮਾਰੀਆਂ ਵਧੀਆਂ ਨੇ, ਉਹਨਾਂ ਬਿਮਾਰੀਆਂ ਦੇ ਨਾਲ ਹੁਣ ਤੱਕ 5 ਲੱਖ ਲੋਕਾਂ ਦੀ ਮੌਤ ਹੋ ਚੁੱਕੀ ਆ। ਤੇ ਜਿਹੜੇ ਏਰੀਆਜ਼ ਦੇ ਵਿੱਚ ਗਿਲਜਾਂ ਦੀ ਜਨਸੰਖਿਆ ਜ਼ਿਆਦਾ ਪਾਈ ਜਾਂਦੀ ਸੀ, ਜਿਵੇਂ ਆਪਣਾ ਪੰਜਾਬ ਲਾ ਲਓ, ਉਹਨਾਂ ਥਾਵਾਂ ਦੇ ਉੱਤੇ ਜਿਹੜੀ ਇਨਸਾਨ ਦੀ ਮਰਨ ਦਰ ਹੈਗੀ ਆ, ਉਹ 4 ਤੋਂ 5% ਜ਼ਿਆਦਾ ਵੱਧ ਚੁੱਕੀ ਆ। ਇੱਕ ਜਿਹੜਾ ਹੋਰ ਬਹੁਤ ਵੱਡਾ ਇੰਪੈਕਟ ਪਿਆ ਵਾ, ਉਹ ਪਿਆ ਵਾ ਪਾਰਸੀ ਕਮਿਊਨਿਟੀ ਦੇ ਉੱਪਰ। ਅਲੱਗ-ਅਲੱਗ ਇੰਪੈਕਟਸ ਦੀ ਮੈਂ ਤੁਹਾਨੂੰ ਅੱਜ ਗੱਲ ਦੱਸੂੰਗਾ। ਹੁਣ ਹਿੰਦੂ ਧਰਮ ਹੋ ਗਿਆ ਜਾਂ ਸਿੱਖ ਧਰਮ ਹੋ ਗਿਆ, ਅਸੀਂ ਜਦੋਂ ਕਿਸੇ ਇਨਸਾਨ ਦੀ ਮੌਤ ਹੁੰਦੀ ਆ, ਉਹਦਾ ਆਪਾਂ ਦਾਹ ਸੰਸਕਾਰ ਕਰ ਦਿੰਦੇ ਆ, ਉਹਨੂੰ ਅਗਨੀ ਭੇਟ ਕਰ ਦਿੰਦੇ ਆ। ਮੁਸਲਮਾਨ ਤੇ ਕ੍ਰਿਸਚੀਅਨ ਧਰਮ ਦੇ ਵਿੱਚ ਉਹਨੂੰ ਮਿੱਟੀ ਦੇ ਵਿੱਚ ਦਫਨਾ ਦਿੱਤਾ ਜਾਂਦਾ। ਹੁਣ ਪਾਰਸੀ ਕੀ ਕਰਦੇ ਆ? ਪਾਰਸੀ ਲੋਕ ਜਦੋਂ ਉਹਨਾਂ ਦਾ ਕੋਈ ਨਜ਼ਦੀਕੀ ਇਨਸਾਨ ਇਸ ਦੁਨੀਆ ਤੋਂ ਚਲੇ ਜਾਂਦਾ, ਉਹਨਾਂ ਦੀਆਂ ਅਲੱਗ ਜਗ੍ਹਾ ਬਣਾਈਆਂ ਹੁੰਦੀਆਂ ਨੇ। ਉਹਨਾਂ ਜਗ੍ਹਾ ਦੇ ਉੱਪਰ ਜਾ ਕੇ ਉਹ ਉਸ ਇਨਸਾਨ ਨੂੰ, ਉਹਦੇ ਮ੍ਰਿਤਕ ਸਰੀਰ ਨੂੰ ਸਿਰਫ ਰੱਖ ਆਉਂਦੇ ਆ, ਹੋਰ ਕੁਝ ਨਹੀਂ ਕਰਦੇ। ਤੇ ਉਸ ਤੋਂ ਬਾਅਦ ਉਸ ਇਨਸਾਨ ਨੂੰ ਇਹੀ ਜਿਹੜੀਆਂ ਗਿਲਜਾਂ ਨੇ ਉਹ ਖਾ ਲੈਂਦੀਆਂ ਨੇ। ਜਿਵੇਂ ਕਿ ਉਹ ਹੋਰ ਮਰੇ ਹੋਏ ਜਾਨਵਰਾਂ ਨੂੰ ਖਾਂਦੀਆਂ ਨੇ, ਉਸੇ ਤਰ੍ਹਾਂ ਹੀ ਇਨਸਾਨ ਨੂੰ ਵੀ ਉਹ ਖਾ ਲੈਂਦੀਆਂ ਨੇ। ਤੇ ਇਸ ਤਰ੍ਹਾਂ ਦੇ ਨਾਲ ਉਹ ਇਨਸਾਨ ਜਿਹੜਾ ਇੱਕ ਟਾਈਮ ਕੁਦਰਤ ਦਾ ਹਿੱਸਾ ਸੀ, ਕੁਦਰਤ ਦਾ ਹੀ ਰੂਪ ਬਣ ਕੇ ਆਇਆ ਸੀ ਤੇ ਵਾਪਸ ਕੁਦਰਤ ਦੇ ਵਿੱਚ ਹੀ ਮਿਲ ਜਾਂਦਾ ਵਾ। ਹੁਣ ਉਹਨਾਂ ਦੇ ਕਿੰਨੇ ਵੱਡੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜਾਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਇੰਪੈਕਟ ਪੈ ਗਿਆ, ਕਿਉਂਕਿ ਜਦੋਂ ਉਹ ਚੀਜ਼ ਹੀ ਹੈ ਨਹੀਂ ਗੀ ਜਿਨ੍ਹਾਂ ਨੇ ਉਹਨਾਂ ਮੁਰਦਿਆਂ ਨੂੰ ਖਾਣਾ ਸੀ, ਉਹ ਪੰਛੀ ਨਹੀਂ ਹੈਗੇ। ਹੁਣ ਸਾਡੇ ਲਈ ਇਹ ਗੱਲ ਉਨੀ ਵੱਡੀ ਨਹੀਂ ਹੈ ਕਿਉਂਕਿ ਅਸੀਂ ਪਾਰਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦੇ, ਪਰ ਗੱਲ ਉਹੀ ਆ, ਹੁਣ ਜੇ ਕੋਈ ਹਿੰਦੂ ਜਾਂ ਕਿਸੇ ਸਿੱਖ ਨੂੰ ਇਹ ਕਵੇ ਕਿ ਤੁਸੀਂ ਅੱਜ ਤੋਂ ਬਾਅਦ ਆਪਣੇ ਜਿਹੜੇ ਵੀ ਮ੍ਰਿਤਕ ਲੋਕ ਹੈਗੇ ਆ ਉਹਨਾਂ ਦਾ ਦਾਹ ਸੰਸਕਾਰ ਨਹੀਂ ਕਰ ਸਕਦੇ, ਜਾਂ ਮੁਸਲਮਾਨਾਂ ਜਾਂ ਕ੍ਰਿਸਚੀਅਨਸ ਨੂੰ ਇਹ ਕਵੇ ਕਿ ਹੁਣ ਤੋਂ ਤੁਸੀਂ ਜ਼ਮੀਨ ਦੇ ਵਿੱਚ ਦਫਨਾ ਨਹੀਂ ਸਕਦੇ, ਤਾਂ ਤੁਸੀਂ ਦੇਖੋਗੇ ਕਿੰਨਾ ਕੁ ਵੱਡਾ ਇਹਦਾ ਆਮ ਲੋਕਾਂ ਨੂੰ ਧੱਕਾ ਲੱਗੂਗਾ। ਹੁਣ ਅਗਲੀ ਗੱਲ ਆਪਾਂ ਕਰਦੇ ਹਾਂ ਧਾਰਮਿਕ ਭਾਵਨਾਵਾਂ ਤੋਂ ਪਰੇ ਹਟ ਕੇ ਇਕਨੋਮਿਕਲ ਲਾਸ ਦੀ, ਫਾਈਨੈਂਸ਼ੀਅਲ ਲਾਸ ਦੀ। ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਉਸ ਤੋਂ ਬਾਅਦ ਇਹਨਾਂ ਪੰਛੀਆਂ ਨੂੰ ਵਾਪਸ ਲਿਆਉਣ ਦੀਆਂ ਅੱਜ ਤੱਕ ਕੋਸ਼ਿਸ਼ਾਂ ਹੋਈਆਂ ਨੇ ਜਾਂ ਇਹਨਾਂ ਪੰਛੀਆਂ ਦੇ ਜਾਣ ਦੇ ਉੱਪਰ ਨੁਕਸਾਨ ਹੋਏ ਆ, ਟੋਟਲ ਉਹਦੀ ਕੀਮਤ ਕਿੰਨੀ ਆ, 69.4 ਬਿਲੀਅਨ ਡਾਲਰ। ਬਿਲੀਅਨ ਆਉਂਦਾ ਮਿਲੀਅਨ ਤੋਂ ਵੀ ਅੱਗੇ ਜਾ ਕੇ। ਹੁਣ ਤੁਸੀਂ ਜ਼ੀਰੋਆਂ ਕੈਲਕੂਲੇਟ ਕਰਕੇ ਦੇਖ ਲਿਓ। ਪਹਿਲਾਂ ਤਾਂ ਬਿਲੀਅਨ ਨੇ ਤੇ ਨਾਲ ਫਿਰ ਡਾਲਰਸ ਨੇ। ਹੁਣ ਆਪਾਂ ਚੱਲਦੇ ਹਾਂ ਉਸ ਇੱਕ ਬਿਲਕੁਲ ਛੋਟੇ ਜਿਹੇ ਕਾਰਨ ਦੇ ਵੱਲ, ਜਿਹਦੇ ਕਰਕੇ 5 ਕਰੋੜ ਤੋਂ ਜ਼ਿਆਦਾ ਗਿਲਜਾਂ ਇੰਡੀਆ ਦੇ ਵਿੱਚੋਂ ਖਤਮ ਹੋ ਗਈਆਂ। ਇਹ ਇੱਕ ਬੜੀ ਸਧਾਰਨ ਜਿਹੀ ਦਵਾਈ ਆ, ਜਿਹੜੀ ਆਮ ਕਰਕੇ ਆਪਾਂ ਜਿਵੇਂ ਦੇਸੀ ਭਾਸ਼ਾ 'ਚ ਕਹਿੰਦੇ ਹਾਂ ਕਿ ਡੰਗਰਾਂ ਨੂੰ ਲਾਈ ਜਾਂਦੀ ਆ। ਇਸ ਦਵਾਈ ਦਾ ਨਾਮ ਆ ਡਿਕਲੋਫਿਨੈਕ। ਇਹ ਦਵਾਈ ਇੰਡੀਆ ਦੇ ਵਿੱਚ ਤਕਰੀਬਨ 1992-93 ਦੇ ਵਿੱਚ ਆਉਂਦੀ ਆ। ਸਟਾਰਟਿੰਗ 'ਚ ਲੋਕਾਂ ਨੂੰ ਇਹਦੇ ਬਾਰੇ ਕੋਈ ਖਾਸ ਪਤਾ ਨਹੀਂ ਲੱਗਦਾ ਕਿ ਇਹਦੇ ਕੀ ਬੁਰੇ ਪ੍ਰਭਾਵ ਪੈਣਗੇ। ਜਾਨਵਰਾਂ ਨੂੰ ਇਹ ਲਾਈ ਜਾਂਦੀ ਸੀ, ਬੜਾ ਚੰਗਾ ਇਹਨੇ ਜਾਨਵਰਾਂ ਦੇ ਉੱਤੇ ਕੰਮ ਕੀਤਾ। ਪਰ ਹੌਲੀ ਹੌਲੀ ਪ੍ਰੋਬਲਮ ਉਦੋਂ ਆਉਣੀਆਂ ਸ਼ੁਰੂ ਹੋਈਆਂ ਜਦੋਂ ਜਿਹੜੇ ਜਾਨਵਰਾਂ ਨੂੰ ਇਹ ਦਵਾਈ ਲਾਈ ਗਈ, ਇੰਜੈਕਸ਼ਨ ਲਾਏ ਗਏ, ਜਦੋਂ ਉਹਨਾਂ ਦੀ ਮੌਤ ਹੁੰਦੀ ਆ। ਉਹਨਾਂ ਦੀ ਮੌਤ ਹੋਣ ਤੋਂ ਬਾਅਦ ਜਦੋਂ ਗਿਲਜਾਂ ਨੇ ਇਹਨਾਂ ਹੀ ਜਾਨਵਰਾਂ ਨੂੰ ਖਾਧਾ, ਤਾਂ ਇਹਨਾਂ ਦੇ ਅੰਦਰ ਉਹ ਦਵਾਈ ਦੇ ਅੰਸ਼ ਮੌਜੂਦ ਸੀ, ਜਿਹੜੇ ਕਿ ਇਹਨਾਂ ਗਿਲਜਾਂ ਦੇ ਲਈ ਬਹੁਤ ਹੀ ਜ਼ਿਆਦਾ ਘਾਤਕ ਸਾਬਤ ਹੁੰਦੇ ਆ। ਇਸ ਦਵਾਈ ਨੇ ਇਹਨਾਂ ਗਿਲਜਾਂ ਦੇ ਕਿਡਨੀਜ਼ ਦੇ ਉੱਪਰ ਅਸਰ ਪਾਇਆ ਤੇ ਹੌਲੀ-ਹੌਲੀ ਕਰਕੇ ਇੰਡੀਆ ਦੇ ਅਸਮਾਨਾਂ ਦੇ ਵਿੱਚੋਂ ਖਤਮ ਹੋਣੇ ਸ਼ੁਰੂ ਹੁੰਦੇ ਆ। ਹੁਣ ਸਟਾਰਟਿੰਗ ਵਾਲੇ ਕੁਝ ਸਾਲਾਂ ਦੇ ਵਿੱਚ ਤਾਂ ਰਿਸਰਚਰਸ ਨੂੰ, ਸਾਇੰਟਿਸਟ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਗਿਲਜਾਂ ਖਤਮ ਕਿਉਂ ਹੋ ਰਹੀਆਂ ਨੇ। ਫਾਈਨਲੀ ਜਾ ਕੇ ਉਹਨਾਂ ਨੂੰ ਇਹਦਾ ਕਾਰਨ ਪਤਾ ਲੱਗਦਾ ਵਾ ਤੇ ਸਾਲ 2006 ਦੇ ਵਿੱਚ ਇਸ ਡਿਕਲੋਫਿਨੈਕ ਨਾਮ ਦੀ ਦਵਾਈ ਨੂੰ ਇੰਡੀਆ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬੈਨ ਕੀਤਾ ਜਾਂਦਾ। ਪਰ ਫਿਰ ਵੀ ਲੋਕ ਇਹਦਾ ਕੋਈ ਨਾ ਕੋਈ ਵਿਕਲਪ ਇੱਧਰ ਉੱਧਰੋਂ ਲੱਭਦੇ ਰਹਿੰਦੇ ਆ, ਕਿਤੇ ਨਾ ਕਿਤੇ ਗਾਹੇ ਬਗਾਹੇ ਇਸ ਦਵਾਈ ਦਾ ਯੂਜ਼ ਚੱਲਦਾ ਰਹਿੰਦਾ। ਹੁਣ ਅਗਲੀ ਗੱਲ ਹੈਗੀ ਆ ਤੇ ਸਭ ਤੋਂ ਵੱਡਾ ਕੁਐਸਚਨ ਇਹ ਹੈਗਾ ਕਿ ਕੀ ਕਦੇ ਗਿਲਜ ਵਾਪਸ ਆਪਣੇ ਅਸਮਾਨਾਂ ਦੇ ਉੱਪਰ ਆਉਣਗੇ? ਕੀ ਅਗਲੀਆਂ ਜਨਰੇਸ਼ਨਾਂ ਉਹਨਾਂ ਨੂੰ ਵਾਪਸ ਸਾਡੇ ਵਾਂਗੂ ਹੀ ਮੰਜਿਆਂ ਤੇ ਪਏ ਹੋਏ ਅਸਮਾਨ ਦੇ ਵਿੱਚ ਸਰਕਲ ਲਾਉਂਦੇ, ਗੇੜੇ ਕੱਢਦੇ ਹੋਏ ਦੇਖ ਸਕਦੇ ਆ ਕਿ ਨਹੀਂ ਦੇਖ ਸਕਦੇ? ਤਾਂ ਇਹਦੀ ਵੀ ਆਪਾਂ ਗੱਲ ਕਰਦੇ ਹਾਂ। ਤਾਂ ਹੁਣ ਆਪਾਂ ਚੱਲਦੇ ਹਾਂ ਉਸ ਪੜਾਅ ਦੇ ਵੱਲ, ਦੇਖਦੇ ਹਾਂ ਕਿ ਹਾਲੇ ਤੱਕ ਇਹਨਾਂ ਨੂੰ ਵਾਪਸ ਲਿਆਉਣ ਦੇ ਕੀ ਕੀ ਕਦਮ ਚੱਕੇ ਗਏ ਆ। ਇੱਕ ਤਾਂ ਵੈਸਟ ਬੰਗਾਲ ਦੇ ਵਿੱਚ ਬੁਕਸਾ ਟਾਈਗਰ ਰਿਜ਼ਰਵ ਆ, ਉੱਥੇ ਇਸ ਸਾਲ 10 ਫਰਵਰੀ ਨੂੰ 20 vultures ਨੂੰ, 20 ਗਿਲਜਾਂ ਨੂੰ ਵਾਪਸ ਅਸਮਾਨ ਦੇ ਵਿੱਚ ਛੱਡਿਆ ਗਿਆ ਵਾ। ਹੁਣ ਤੁਸੀਂ ਦੇਖੋ ਕਿ ਚੀਜ਼ ਨੂੰ ਖਰਾਬ ਕਰਨ ਨੂੰ ਥੋੜ੍ਹੇ ਸਾਲ ਲੱਗਦੇ, ਉਹਨੂੰ ਬਣਨ ਨੂੰ ਕਿੰਨਾ ਟਾਈਮ ਦੁਬਾਰਾ ਲੱਗਦਾ। ਗੱਲ ਆਪਾਂ ਕਰ ਰਹੇ ਸੀ ਇੱਕ ਟਾਈਮ ਦੇ ਉੱਪਰ 5 ਕਰੋੜ ਗਿਲਜਾਂ ਦੀ, ਤੇ ਹੁਣ ਆਪਾਂ ਕਿਹਦੀ ਗੱਲ ਕਰ ਰਹੇ ਹਾਂ? ਅਸਮਾਨ ਦੇ ਵਿੱਚ 20 ਗਿਲਜਾਂ ਵਾਪਸ ਛੱਡੀਆਂ ਗਈਆਂ ਨੇ। ਪਰ ਚਲੋ, ਹੌਲੀ ਹੌਲੀ ਕਰਕੇ ਉਮੀਦ ਆ ਕਿ ਇਹ ਜਾਨਵਰ ਵਾਪਸ ਆਉਣਗੇ, ਵਾਪਸ ਵਾਤਾਵਰਣ ਨੂੰ, ਐਨਵਾਇਰਮੈਂਟ ਨੂੰ ਕਲੀਨ ਕਰਨਗੇ ਸਾਡੇ ਲਈ, ਜਿਨ੍ਹਾਂ ਨੇ ਆਪ ਹੀ ਇਹਨਾਂ ਦਾ ਇੱਕ ਦਿਨ ਖਾਤਮਾ ਕੀਤਾ ਸੀ। ਇਸ ਤੋਂ ਇਲਾਵਾ ਇੰਡੀਅਨ ਗੌਰਮੈਂਟ ਨੇ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਸੇਫ ਜ਼ੋਨ ਇਹਨਾਂ ਦੇ ਲਈ ਮੁਕੱਰਰ ਕੀਤੇ ਹੋਏ ਆ। ਹੁਣ ਇੱਕ ਪੂਰਾ 100 ਸਕੁਏਅਰ ਕਿਲੋਮੀਟਰ ਦਾ ਏਰੀਆ ਵਾ, ਜਿਹੜਾ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਪੰਛੀਆਂ ਦੇ ਲਈ ਡੈਡੀਕੇਟਿਡ ਕੀਤਾ ਗਿਆ। ਉੱਥੇ ਇਸ ਤਰ੍ਹਾਂ ਦੀ ਕਿਸੇ ਵੀ ਦਵਾਈ ਦਾ ਇਸਤੇਮਾਲ ਬਿਲਕੁਲ ਹੀ ਮਨ੍ਹਾ ਵਾ। ਸਾਲ 2018 ਦੇ ਵਿੱਚ ਇੰਡੀਅਨ ਗੌਰਮੈਂਟ ਨੇ 26 ਮਿਲੀਅਨ ਰੁਪਈਆ ਸਿਰਫ ਇਸ ਪ੍ਰੋਜੈਕਟ ਦੇ ਲਈ ਦਿੱਤਾ।
ਸਾਲ 2019 ਦੇ ਵਿੱਚ ਯੂਪੀ ਦੇ ਵਿੱਚ ਇਹਨਾਂ ਗਿਲਜਾਂ ਦੇ ਲਈ, ਇਹਨਾਂ ਦੇ ਰੱਖ ਰਖਾਵ ਲਈ, ਵਾਪਸ ਇਹਨਾਂ ਦੀ ਜਨਸੰਖਿਆ ਨੂੰ ਵਧਾਉਣ ਦੇ ਲਈ ਇੱਕ ਬਹੁਤ ਵੱਡਾ ਸੈਂਟਰ ਬਣਾਇਆ ਜਾਂਦਾ ਵਾ। ਤੇ ਹੁਣ ਤੋਂ ਹਰੇਕ ਸਾਲ ਇੰਡੀਅਨ ਗਵਰਨਮੈਂਟ ਕੀ ਕਰ ਰਹੀ ਆ, ਉਹ ਗਿਲਜਾਂ ਦੀ ਗਿਣਤੀ ਦੇ ਉੱਪਰ ਪੂਰੀ ਨਿਗਾਹ ਰੱਖ ਰਹੀ ਆ ਤੇ ਹਰੇਕ ਸਾਲ ਦੇ ਅੰਕੜੇ ਦੇਖੇ ਜਾਂਦੇ ਆ ਕਿ ਪਿਛਲੇ ਸਾਲ ਦੇ ਨਾਲੋਂ ਕਿੰਨੇ ਪਰਸੈਂਟ ਇਹਨਾਂ ਦੀ ਗਿਣਤੀ ਵਧੀ ਆ। ਤਾਂ ਇਹ ਸੀਗੀ ਜੀ ਕਹਾਣੀ ਮੇਰੇ ਆਪਣੇ ਬਚਪਨ ਦੀ, ਜਾਂ ਜਿਹੜੇ ਵੀ ਇਹ ਦੋਸਤ ਮੇਰੇ ਵੀਡੀਓ ਦੇਖ ਰਹੇ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਬਚਪਨ ਦੀ ਇਹ ਯਾਦ ਹੋਊਗੀ। ਤੇ ਸਾਨੂੰ ਉਮੀਦ ਆ ਕਿ ਸ਼ਾਇਦ ਅਗਲੀਆਂ ਪੀੜ੍ਹੀਆਂ ਵੀ ਉਹੀ ਸੀਨ ਨੂੰ ਅਸਮਾਨ ਦੇ ਵਿੱਚ ਦੇਖ ਸਕਦੀਆਂ ਨੇ। ਇਹ ਮਿੱਤਰ ਪੰਛੀ ਸ਼ਾਇਦ ਕਦੇ ਨਾ ਕਦੇ ਵਾਪਸ ਸਾਡੇ ਅਸਮਾਨਾਂ ਦੇ ਉੱਪਰ ਉਸੇ ਤਰ੍ਹਾਂ ਰਾਜ ਕਰਨਗੇ ਤੇ ਵਾਤਾਵਰਣ ਨੂੰ ਦੁਬਾਰਾ ਤੋਂ ਸਾਫ਼ ਕਰਨ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਨਗੇ। ਤੇ ਇਹ ਵੀਡੀਓ ਮੇਰਾ ਇੱਥੇ ਹੀ ਖਤਮ ਹੁੰਦਾ ਜੀ। ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਇਸ ਵੀਡੀਓ ਤੋਂ ਥੋੜ੍ਹੀ ਬਹੁਤ ਕੋਈ ਨਵੀਂ ਜਾਣਕਾਰੀ ਮਿਲੀ ਹੋਊਗੀ ਜਿਹਦੇ ਬਾਰੇ ਤੁਹਾਨੂੰ ਸ਼ਾਇਦ ਪਹਿਲਾਂ ਨਹੀਂ ਪਤਾ ਹੋਊ, ਤੇ ਸ਼ਾਇਦ ਤੁਹਾਨੂੰ ਇਹ ਵੀਡੀਓ ਮੇਰਾ ਦਿਲਚਸਪ ਵੀ ਲੱਗਿਆ ਹੋਊ। ਜੇ ਤੁਹਾਨੂੰ ਇਸ ਤਰ੍ਹਾਂ ਲੱਗਿਆ ਤਾਂ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ, ਉਹਦੇ ਨਾਲ ਜ਼ਰੂਰ ਹੱਲਾਸ਼ੇਰੀ ਮਿਲਦੀ ਆ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ajeebo gareeb ਜਾਣਕਾਰੀ ਦੇ ਨਾਲ।